ਹਾਂਜੀ ਬੇਟੇ, ਸੰਖਿਆਵਾਂ ਵਾਲਾ ਯੂਨਿਟ ਆਪਾਂ ਖਤਮ ਕਰ ਦਿੱਤਾ ਹੈ। ਆਪਾਂ ਸੈਕੰਡ ਯੂਨਿਟ ਸ਼ੁਰੂ ਕਰਨ ਲੱਗੇ ਹਾਂ। ਨਿਕਟੀਕਰਨ ਦੇ ਸਵਾਲ ਨੇ ਪੁੱਤਰ। ਇਹ ਮੈਂ ਕਈ ਕਿਤਾਬਾਂ ਪੜ੍ਹੀਆਂ ਨੇ, ਉਹਨਾਂ ਦੇ ਵਿੱਚੋਂ ਇੰਪੋਰਟੈਂਟ ਕੁਐਸਚਨ ਛਾਂਟੇ ਆ ਤੇ ਉਹਨਾਂ ਨੂੰ ਤੁਸੀਂ ਨੋਟਸ ਤਿਆਰ ਕਰ ਲਿਓ। ਦੇਖੋ ਜੀ, ਸਭ ਤੋਂ ਪਹਿਲਾ ਸਮ ਆਪਣੇ ਕੋਲ ਹੈਗਾ ਹੈ ਸਤਾਹਠ ਪੁਆਇੰਟ ਪੈਂਤੀ ਨੂੰ ਜ਼ੀਰੋ ਪੁਆਇੰਟ ਜ਼ੀਰੋ ਇੱਕ ਛੇ ਨਾਲ ਭਾਗ ਕਰਨ ਤੇ ਨਿਕਟਤਮ ਮਾਨ ਕੀ ਹੋਵੇਗਾ? ਦੇਖੋ, ਇਹ ਆਪਾਂ ਨੂੰ ਆਪਸ਼ਨ ਦਿੱਤੀਆਂ, ਇਹਨੂੰ ਹੱਲ ਕਿਵੇਂ ਕਰਨਾ ਹੈ। ਸਤਾਹਠ ਪੈਂਤੀ ਬਟਾ ਕੀ ਕਰ ਲਾਂਗੇ ਪੁੱਤਰ ਆਪਾਂ? ਬਟਾ, ਕਿਉਂਕਿ ਪੁਆਇੰਟ ਤੋਂ ਬਾਅਦ ਦੋ ਅੰਕ ਨੇ, ਦੋ ਸਿਫਰਾਂ ਲਾ ਕੇ ਏਕਾ ਲਾ ਲਿਆ, ਸੌ ਆ ਗਿਆ। ਡਿਵਾਈਡ ਬਾਏ ਕਿੰਨਾ ਗਾ? ਸੋਲਾਂ ਬਟਾ ਆਪਾਂ ਕੀ ਕਰਾਂਗੇ? ਇੱਕ ਦੋ ਤਿੰਨ, ਇੱਕ ਦੋ ਤਿੰਨ ਤੇ ਏਕਾ ਲਾਤਾ ਨਾਲ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ ਬੇਟੇ? ਸਤਾਹਠ ਪੈਂਤੀ ਛੇ ਹਜ਼ਾਰ ਸੱਤ ਸੌ ਪੈਂਤੀ ਬਟਾ ਸੌ ਗੁਣਾ, ਜਦੋਂ ਇੱਥੇ ਭਾਗ ਹੋਵੇ ਤਾਂ ਆਪਾਂ ਗੁਣਾ ਦੀ ਨਿਸ਼ਾਨੀ ਕਰਕੇ ਇਹ ਵਾਲੀ ਰਕਮ ਨੂੰ ਉਲਟਾ ਕਰ ਦਿੰਦੇ ਹੁੰਦੇ ਆ। ਇਹ ਆ ਜਾਊਗਾ ਇੱਕ ਹਜ਼ਾਰ ਇਕਾਈ ਦਹਾਈ ਸੈਂਕੜਾ, ਠੀਕ ਹੈ, ਇਕਾਈ ਦਹਾਈ ਸੈਂ ਇਕਾਈ ਦਹਾਈ ਸੈਂਕੜਾ ਹਜ਼ਾਰ, ਠੀਕ ਹੈ ਪੁੱਤਰ, ਠੀਕ ਹੈ, ਮੈਨੂੰ ਕਨਫਿਊਜ਼ਨ ਹੋ ਗਈ ਸੀ, ਬਟਾ ਸੋਲਾਂ ਲਾ ਲਿਆ, ਠੀਕ ਹੈ। ਦੋ ਸਿਫਰਾਂ ਨਾਲ ਪੁੱਤਰ ਦੋ ਸਿਫਰਾਂ ਕੱਟ ਦੋ। ਹੁਣ ਇਹ ਕਿੰਨਾ ਆ ਗਿਆ ਬੇਟੇ? ਛੇ ਹਜ਼ਾਰ ਸੱਤ ਸੌ ਪੈਂਤੀ ਬਟਾ ਕੀ ਕਰਨਾ ਆਪਾਂ? ਸੋਲਾਂ ਕਰਨਾ ਹੈ। ਹੁਣ ਛੇ ਹਜ਼ਾਰ ਸੱਤ ਸੌ ਪੈਂਤੀ ਵਿੱਚ ਰੱਖ ਕੇ ਤੁਸੀਂ ਰਫ ਵਰਕ ਦੇ ਵਿੱਚ ਕੀ ਕਰਕੇ ਦੇਖਣੀ ਆ? ਭਾਗ ਕਰ ਲਓ। ਛੇ ਸੱਤ ਤਿੰਨ ਪੰਜ ਬਟਾ ਆਪਾਂ ਕੀਤਾ ਸੋਲਾਂ, ਭਾਗ ਕਰ ਲਓ। ਸੋਲਾਂ ਏਕਮ ਸੋਲਾਂ, ਸੋਲਾਂ ਦੂਣਾ ਬੱਤੀ, ਸੋਲਾਂ ਤੀਹ ਅਠਤਾਲੀ, ਸੋਲਾਂ ਚੌਕਾ ਚੌਂਹਠ ਆ ਗਿਆ। ਸੱਤਾਂ ਚਾਰ ਕੱਢੇ ਤਿੰਨ ਪੁੱਤਰ, ਉੱਪਰੋਂ ਤਾਰੇ ਤਿੰਨ। ਸੋਲਾਂ ਏਕਮ ਸੋਲਾਂ, ਸੋਲਾਂ ਦੂਣਾ ਬੱਤੀ ਆ ਗਿਆ। ਤਿੰਨਾਂ 'ਚ ਦੋ ਕੱਢਿਆ ਇੱਕ, ਉੱਪਰੋਂ ਤਾਰੇ ਪੰਜ। ਦੇਖੋ ਹੁਣ ਕੀ ਕਰਾਂਗੇ, ਇੱਥੇ ਆਪਣਾ ਜਾਂਦਾ ਨਹੀਂ ਗਾ ਨਾਲ, ਸੌਰੀ, ਇੱਕ ਜ਼ੀਰੋ ਜ਼ੀਰੋ ਵੀ ਸੀ ਪੁੱਤਰ, ਠੀਕ ਹੈ, ਸਤਾਹਠ। ਹਾਂਜੀ, ਹੁਣ ਆਪਾਂ ਕੀ ਕਰਨਾ? ਦੇਖੋ, ਇੱਕ ਆ ਗਿਆ, ਉੱਪਰੋਂ ਪੰਜ ਤਾਰ ਲਿਆ ਪੁੱਤਰ, ਇਹ ਜਾਂਦਾ ਨਹੀਂਗਾ। ਹੁਣ ਆਪਾਂ ਕੀ ਕਰਨਾਗਾ? ਇੱਕ ਇੱਥੇ ਸੋਲਾਂ ਜ਼ੀਰੋ ਜ਼ੀਰੋ ਕਰ ਲਓ ਜਾਂ ਇੱਕ ਪਹਿਲਾਂ ਜ਼ੀਰੋ ਨੂੰ ਆਪਾਂ ਨਾਲ ਤਾਰ ਲਿਆ, ਦੋ ਅੰਕ ਹੋ ਗਏ। ਇੱਥੇ ਆਪਾਂ ਜ਼ੀਰੋ ਆਪਦੇ ਕੋਲੋਂ ਲਗਾ ਦਿਓ, ਕਿਉਂਕਿ ਦੋ ਅੰਕ ਜਦੋਂ ਆਪਾਂ ਤਾਰੇ ਆ ਤਾਂ ਸੋਲਾਂ ਏਕਮ ਸੋਲਾਂ, ਸੋਲਾਂ ਦੂਣਾ ਬੱਤੀ, ਸੋਲਾਂ ਤੀਹ ਅਠਤਾਲੀ, ਸੋਲਾਂ ਚੌਕਾ ਚੌਂਹਠ, ਸੋਲਾਂ ਪੰਜ ਅੱਸੀ, ਸੋਲਾਂ ਛੇ ਛਿਆਨਵੇਂ, ਸੋਲਾਂ ਸੱਤ ਇੱਕ ਸੌ ਬਾਰਾਂ, ਸੋਲਾਂ ਅੱਠ ਇੱਕ ਸੌ ਅਠਾਈ, ਸੋਲਾਂ ਨਾਇਆ ਬੇਟੇ ਇੱਕ ਸੌ ਚੁਤਾਲੀ, ਇੱਥੇ ਨੌ ਆ ਗਿਆ। ਸੋਲਾਂ ਨਾਇਆ ਇੱਕ ਸੌ ਚੁਤਾਲੀ, ਦਸਾਂ 'ਚੋਂ ਚਾਰ ਕੱਢੇ ਛੇ ਪੁੱਤਰ। ਇੱਥੇ ਜਦੋਂ ਆਪਦੇ ਕੋਲੋਂ ਜ਼ੀਰੋ ਲਾਵਾਂਗੇ, ਇੱਥੇ ਲੱਗ ਜੂਗਾ ਪੁਆਇੰਟ। ਸੋਲਾਂ ਇੱਕ ਸੋਲਾਂ, ਸੋਲਾਂ ਦੂਣਾ ਬੱਤੀ, ਸੋਲਾਂ ਤੀਆ ਅਠਤਾਲੀ ਆ ਜੂਗਾ ਪੁਆਇੰਟ ਤਿੰਨ। ਫਿਰ ਅੱਗੇ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜੇ ਆਪਾਂ ਸੋਲਾਂ ਚੌਕਾ ਚੌਂਹਠ ਕਰਤਾ ਵੱਧ ਜੂਗਾ। ਹੁਣ ਆਪਣੇ ਕੋਲੇ ਕਿੰਨਾ ਆ ਗਿਆ? ਚਾਰ ਦੋ ਜ਼ੀਰੋ ਨੌ ਪੁਆਇੰਟ ਤਿੰਨ ਆ ਗਿਆ ਪੁੱਤਰ। ਪੁਆਇੰਟ ਤਿੰਨ ਆ ਪੰਜ ਤੋਂ ਘੱਟ ਹੈ, ਇਸ ਲਈ ਬਿਆਲੀ ਜ਼ੀਰੋ ਨੌ ਆਪਣੀ ਆਪਸ਼ਨ ਆਊਗੀ। ਬਿਆਲੀ ਜ਼ੀਰੋ ਨੌ ਆਪਣੀ ਆਪਸ਼ਨ ਹੈਗੀ ਆ ਸੀ। ਇਹਨੂੰ ਆਪਾਂ as a right option tick ਕਰ ਦਾਂਗੇ।
ਦੂਸਰਾ ਸਵਾਲ ਆ ਜਾਓ ਜੀ, ਬਹੱਤਰ ਪੁਆਇੰਟ ਸਤਾਈ ਨੂੰ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਦੋ ਨਾਲ ਭਾਗ ਕਰਨ ਤੇ ਨਿਕਟਤਮ ਮਾਨ ਕੀ ਹੋਵੇਗਾ? ਦੇਖੋ, ਇਹ ਪੁਆਇੰਟਾਂ ਵਾਲੇ ਨੇ, ਇਹਨੂੰ ਆਪਾਂ ਹੱਲ ਕਰਨ ਲੱਗੇ ਹਾਂ। ਹੱਲ ਕਿਵੇਂ ਕਰਨਾ ਬੇਟੇ? ਉਵੇਂ ਹੀ ਬਹੱਤਰ ਸਤਾਈ ਬਟਾ ਕੀ ਕਰ ਲਓ ਬੇਟੇ? ਸੌ ਕਰ ਲਓ, ਕਿਉਂਕਿ ਪੁਆਇੰਟ ਤੋਂ ਬਾਅਦ ਜਿੰਨੇ ਅੰਕ ਹੁੰਦੇ ਉਨੇ ਆਪਾਂ ਜ਼ੀਰੋਆਂ ਲਾਉਂਦੇ ਹੁੰਦੇ ਹਾਂ। ਡਿਵਾਈਡ ਬਾਏ ਹੁਣ ਇਹ ਬਾਰਾਂ ਬਟਾ ਆਪਾਂ ਕਿੰਨਾ ਕਰਾਂਗੇ? ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਬਟਾ ਆਪਾਂ ਕੀ ਕਰ ਲਿਆ? ਦਸ ਹਜ਼ਾਰ ਹੋ ਗਿਆ। ਦੇਖੋ, ਹੁਣ ਇਹਨੂੰ ਕੀ ਕਰਨਾ ਹੈ? ਬਹੱਤਰ ਸਤਾਈ ਬਟਾ ਕੀ ਹੋ ਗਿਆ ਬੇਟੇ? ਸੌ ਹੋ ਗਿਆ, ਗੁਣਾ ਦਸ ਹਜ਼ਾਰ ਬਟਾ ਕਿੰਨਾ ਹੋ ਗਿਆ? ਬਾਰਾਂ ਹੋ ਗਿਆ। ਇਹ ਦੋ ਸਿਫਰਾਂ ਨਾਲ ਇਹ ਦੋ ਸਿਫਰਾਂ ਕੱਟ ਦੋ, ਬਹੱਤਰ ਸਤਾਈ ਦੋ ਜ਼ੀਰੋ ਬਟਾ ਕੀ ਕਰਨਾ ਆਪਾਂ? ਬਾਰਾਂ ਕਰਨਾ। ਤੁਸੀਂ ਜਦੋਂ ਇਹਨਾਂ ਦੀ ਭਾਗ ਕਰੋਗੇ, ਤੁਸੀਂ ਇਹਨਾਂ ਦੀ ਭਾਗ ਵੈਸੇ ਮੂੰਹ ਜ਼ਬਾਨੀ ਕਰ ਲੈਂਦੇ ਆ। ਬਾਰਾਂ ਇੱਕਮ ਬਾਰਾਂ, ਬਾਰਾਂ ਦੋ ਚੌਵੀ, ਬਾਰਾਂ ਤੀਹ ਛੱਤੀ, ਬਾਰਾਂ ਚੌਕ ਅਠਤਾਲੀ, ਬਾਰਾਂ ਪੰਜ ਸੱਠ, ਬਾਰਾਂ ਛੀਕ ਬਹੱਤਰ ਆ ਜਾਊਗਾ, ਠੀਕ ਹੈ। ਫਿਰ ਦੋ ਜਦੋਂ ਉਤਾਰਾਂਗੇ, ਦੋਨੇ ਅੰਕ ਉਤਾਰਾਂਗੇ ਪੁੱਤਰ, ਜ਼ੀਰੋ ਲੱਗ ਜੂਗੀ। ਬਾਰਾਂ ਦੂਣਾ ਕਿੰਨਾ ਆ ਗਿਆ? ਚੌਵੀ ਆ ਗਿਆ। ਚੌਵੀ, ਪੱਚੀ, ਛੱਬੀ, ਸਤਾਈ, ਤਿੰਨ, ਤਿੰਨ ਆ ਗਿਆ ਤੇ ਜ਼ੀਰੋ ਲਾਵਾਂਗੇ। ਬਾਰਾਂ ਦੂਣਾ ਫਿਰ ਚੌਵੀ ਆ ਗਿਆ, ਛੇ, ਬਾਰਾਂ ਪੰਜ ਸੱਠ। ਦੇਖੋ, ਸੱਠ ਹਜ਼ਾਰ ਦੋ ਸੌ ਪੱਚੀ ਆ ਗਿਆ। ਤੁਸੀਂ ਇਹਨੂੰ ਕੀ ਕਰਨਾ? ਤੁਸੀਂ ਇਹਦੀ ਭਾਗ ਤੁਸੀਂ ਖੁਦ ਕਰਕੇ ਦੇਖ ਲਿਓ। ਸੱਠ ਹਜ਼ਾਰ ਦੋ ਸੌ ਪੱਚੀ ਦੇਖੋ ਨਾ ਤਾਂ ਛੇ ਸੌ ਦੇ ਬਰਾਬਰ ਹੈ, ਨਾ ਹੀ ਸੱਠ ਦੇ ਬਰਾਬਰ ਹੈ, ਨਾ ਹੀ ਛੇ ਹਜ਼ਾਰ ਦੇ ਬਰਾਬਰ ਹੈ, ਕਿਉਂਕਿ ਪੰਜ ਅੰਕ ਨੇ ਤੇ ਪੰਜ ਅੰਕ ਕਿੰਨੇ ਕਿਹਦੇ ਚ ਆ? ਇੱਕ ਦੋ ਤਿੰਨ ਚਾਰ ਪੰਜ। ਇਹਦੇ ਲਈ ਆਪਣੀ ਕੀ ਹੈ? ਡੀ ਆਪਸ਼ਨ ਆਊਗੀ ਪੁੱਤਰ। ਸੱਠ ਹਜ਼ਾਰ ਦੋ ਸੌ ਪੱਚੀ ਦਾ ਨਿਕਟਤਮ ਕੀ ਹੈ? ਸੱਠ ਹਜ਼ਾਰ ਆ, ਮਤਲਬ ਸੱਠ ਹਜ਼ਾਰ ਦੇ ਨੇੜੇ ਆ। ਹੁਣ ਆ ਜਾਓ ਜੀ ਤੀਸਰਾ ਸਵਾਲ। ਤੀਸਰਾ ਸਵਾਲ ਆਪਣਾ ਕੀ ਹੈ? ਇੱਕ ਸੌ ਤਿੰਨ ਪੁਆਇੰਟ ਅੱਠ ਅੱਠ ਸੱਤ। ਦੇਖੋ, ਜਦੋਂ ਵੀ ਪੁਆਇੰਟ ਵਾਲੇ ਹੁੰਦੇ ਆ ਤਾਂ ਇਹਨਾਂ ਨੂੰ ਆਪਾਂ ਅੱਠ ਸੌ ਸਤਾਸੀ ਨਹੀਂ ਪੜ੍ਹਨਾ, ਮੂਹਰਲੇ ਨੂੰ ਆਪਾਂ ਇੱਕ ਸੌ ਤਿੰਨ ਪੜ੍ਹਾਂਗੇ। ਇੱਕ ਸੌ ਤਿੰਨ ਪੁਆਇੰਟ ਅੱਠ ਅੱਠ ਸੱਤ ਪਲੱਸ ਦੋ ਸੌ ਛਿਆਲੀ ਪੁਆਇੰਟ ਤਿੰਨ ਜ਼ੀਰੋ ਅੱਠ ਪਲੱਸ ਤਿੰਨ ਸੌ ਛਿਆਸੀ ਪੁਆਇੰਟ ਜ਼ੀਰੋ ਜ਼ੀਰੋ ਇੱਕ ਦਾ ਨਿਕਟਤਮ ਮਾਨ ਕੀ ਹੋਵੇਗਾ? ਨਿਕਟਤਮ ਮਾਨ ਆਪਾਂ ਕੱਢਣਾ ਹੈ। ਦੇਖੋ, ਇੱਕ ਸੌ ਤਿੰਨ ਇੱਕ ਸੌ ਤਿੰਨ, ਇਹ ਅੱਠ ਆ ਪੁੱਤਰ, ਤੇ ਇਹਨੂੰ ਇੱਕ ਸੌ ਚਾਰ ਕਰ ਲਓ, ਠੀਕ ਹੈ। ਇੱਕ ਸੌ ਚਾਰ ਕਰ ਲਿਆ। ਇਹ ਦੋ ਸੌ ਛਿਆਲੀ, ਇੱਥੇ ਤਿੰਨ ਹੀ ਹੈ ਤੇ ਦੋ ਸੌ ਛਿਆਲੀ ਹੀ ਰਹਿ ਜੂਗਾ, ਤੇ ਇਹ ਤਿੰਨ ਸੌ ਛਿਆਸੀ ਆ ਪੁੱਤਰ, ਇਹ ਤਿੰਨ ਸੌ ਛਿਆਸੀ ਹੀ ਰਹਿ ਜੂਗਾ। ਛੇ ਤੇ ਛੇ ਬਾਰਾਂ, ਬਾਰਾਂ ਤੇ ਚਾਰ ਸੋਲਾਂ, ਠੀਕ ਹੈ। ਸੋਲਾਂ ਇੱਕ ਹਸਲ ਆ ਗਿਆ, ਅੱਠ ਚਾਰ ਬਾਰਾਂ ਤੇ ਇੱਕ ਤੇਰਾਂ ਆ ਗਿਆ ਪੁੱਤਰ, ਇੱਕ ਹਸਲ ਆ ਗਿਆ, ਤਿੰਨ ਦੋ ਪੰਜ ਛੇ ਤੇ ਇੱਕ ਸੱਤ ਸੌ ਛੱਤੀ, ਸੱਤ ਸੌ ਛੱਤੀ ਇਹਦਾ ਆਨਸਰ ਆ ਗਿਆ ਬੇਟੇ, ਸੱਤ ਸੌ ਛੱਤੀ ਆਨਸਰ ਆ ਗਿਆ। ਤੇ ਆਪਸ਼ਨ ਇਹਦੀਆਂ ਮੈਂ ਪਾਉਣੀਆਂ ਭੁੱਲ ਗਈ, ਠੀਕ ਹੈ। ਆਪਾਂ ਆਪਦੇ ਕੋਲੋਂ ਪਾ ਲੈਂਦੇ ਹਾਂ। ਸੱਤ ਇੱਕ ਸੌ ਚਾਰ ਪਾ ਲਓ, ਬੀ ਆਪਸ਼ਨ ਪਾ ਲਓ ਸੱਤ ਸੌ ਛੱਤੀ, ਸੀ ਆਪਸ਼ਨ ਪਾ ਲਓ ਦੋ ਸੌ ਨੱਬੇ ਤੇ ਡੀ ਆਪਸ਼ਨ ਪਾ ਲਓ ਚਾਰ ਸੌ ਛੇ। ਸੱਤ ਸੌ ਛੱਤੀ ਆਪਣੇ ਕੋਲੇ ਤੀਸਰੀ ਆਪਸ਼ਨ, ਸੌਰੀ ਬੀ ਆਪਸ਼ਨ ਆ ਗਈ। ਉਹਨੂੰ ਆਪਾਂ ਕੀ ਕਰਾਂਗੇ? As a right option tick ਕਰ ਦਾਂਗੇ। ਚੌਥਾ ਸਮ ਆ ਗਿਆ ਪੁੱਤਰ, ਤਿੰਨ ਸੌ ਅਠੱਤੀ ਪੁਆਇੰਟ ਸੱਤ ਛੇ ਪੰਜ ਮਾਈਨਸ ਇੱਕ ਸੌ ਨੌ ਪੁਆਇੰਟ ਪੰਜ ਸੱਤ ਅੱਠ ਮਾਈਨਸ ਇੱਕ ਸੌ ਚੌਵੀ ਪੁਆਇੰਟ ਇੱਕ ਤਿੰਨ ਦੋ, ਇਹਦਾ ਨਿਕਟੀਕਰਨ ਦੱਸਣਾ ਪੁੱਤਰ। ਸਭ ਤੋਂ ਪਹਿਲਾਂ ਤਿੰਨ ਸੌ ਅਠੱਤੀ ਆ, ਦੇਖੋ ਸੱਤ ਆਏ ਨਾਲ, ਤਾਂ ਇਹਨੂੰ ਆਪਾਂ ਵਧਾ ਦਿਓ ਇੱਕ, ਇਹ ਬਣ ਗਿਆ ਤਿੰਨ ਸੌ ਉਨਤਾਲੀ। ਇਹ ਮੈਂ ਹੱਲ ਕਰਕੇ ਦਿਖਾਉਣ ਲੱਗੀ ਹਾਂ ਤੁਹਾਨੂੰ, ਫਿਰ ਆਪਾਂ ਤੁਸੀਂ ਖੁਦ ਕਰਕੇ ਦੇਖਣੇ ਆ, ਠੀਕ ਹੈ। ਹੁਣ ਮਾਈਨਸ ਆ, ਮਾਈਨਸ ਦਾ ਸਾਈਨ ਲਾ ਲਓ। ਇੱਕ ਸੌ ਨੌ ਆ, ਇਹ ਪੁੱਤਰ ਪੰਜ ਹੈ, ਪੰਜ ਕੀ ਹੋ ਗਿਆ? ਚਾਰ ਤੋਂ ਵੱਧ ਗਿਆ। ਇੱਕ ਸੌ ਨੌ ਦੇ ਵਿੱਚ ਇੱਕ ਜੋੜਿਆ, ਇੱਕ ਸੌ ਦਸ ਬਣ ਗਿਆ। ਮਾਈਨਸ ਫਿਰ ਉਵੇਂ ਲਾ ਲਓ, ਇੱਕ ਇੱਕ ਸੌ ਚੌਵੀ ਦੇ ਨਾਲ, ਮਤਲਬ ਇੱਕ ਆ ਤੇ ਇੱਕ ਸੌ ਚੌਵੀ ਹੀ ਰਹਿ ਜੂਗਾ। ਹੁਣ ਕੀ ਕਰਨਾ ਹੈ ਆਪਾਂ? ਤਿੰਨ ਤਿੰਨ ਨੌ ਤੋਂ ਵੀ ਰੱਖ ਲਿਆ, ਇੱਕ ਸੌ ਚੌਵੀ ਤੇ ਮਾਈਨਸ ਮਾਈਨਸ ਵਾਲੇ ਜੋੜ ਲਓ ਪੁੱਤਰ। ਦੇਖੋ ਪਹਿਲਾਂ ਜ਼ੀਰੋ ਤੇ ਇਹਦਾ ਜੋੜ ਕੀਤਾ, ਚਾਰ ਹੀ ਆ ਗਿਆ। ਇੱਕ ਤੇ ਦੋ ਤਿੰਨ ਆ ਗਿਆ, ਇੱਕ ਤੇ ਇੱਕ ਦੋ ਆ ਗਿਆ। ਤਿੰਨ ਸੌ ਉਨਤਾਲੀਆਂ ਦੇ ਵਿੱਚੋਂ ਦੋ ਸੌ ਚੌਂਤੀ ਆਪਾਂ ਮਾਈਨਸ ਕਰਨੇ ਆ। ਦੇਖੋ ਨੌ ਚੋਂ ਚਾਰ ਕੱਢੇ, ਪੰਜ ਆ ਗਿਆ। ਤਿੰਨਾਂ ਚੋਂ ਤਿੰਨ ਕੱਢੀ, ਜ਼ੀਰੋ ਆ ਗਿਆ। ਤਿੰਨਾਂ ਚੋਂ ਦੋ ਕੱਢਿਆ, ਇੱਕ ਆ ਗਿਆ। ਇੱਕ ਸੌ ਪੰਜ ਆਪਣੇ ਕੋਲੇ ਆਪਸ਼ਨ ਆ ਗਈ ਪੁੱਤਰ, ਇੱਕ ਸੌ ਪੰਜ ਆਪਣੇ ਕੋਲੇ ਬੀ ਆਪਸ਼ਨ, ਇਹਨੂੰ ਆਪਾਂ ਟਿਕ ਕਰ ਦਾਂਗੇ। ਅੱਗੇ ਆ ਜਾਓ ਜੀ। ਅਠੱਤਰ ਪੁਆਇੰਟ ਛੱਤੀ ਮਾਈਨਸ ਉਨਤਾਲੀ ਪੁਆਇੰਟ ਪੰਜ ਸੱਤ ਮਾਈਨਸ ਅਠਤਾਲੀ ਪੁਆਇੰਟ ਛੇ ਅੱਠ ਪਲੱਸ ਪੰਜਾਹ ਪੁਆਇੰਟ ਤਿੰਨ ਸੱਤ ਦਾ ਨਿਕਟੀਕਰਨ ਦੱਸੋ। ਦੇਖੋ ਪਹਿਲਾਂ ਅਠੱਤਰ ਨੂੰ ਉਵੇਂ ਹੀ ਰੱਖ ਲਓ, ਇਹ ਵੀ ਹੱਲ ਕਰਨ ਲੱਗਿਆ ਆਪਾਂ। ਅਠੱਤਰ ਨੂੰ ਉਵੇਂ ਹੀ ਰੱਖ ਲਿਆ, ਇਹ ਉਨਤਾਲੀ ਆ ਪੁੱਤਰ, ਪੁਆਇੰਟ ਦੇ ਨਾਲ ਪੰਜ ਆਏ, ਇਸ ਲਈ ਪਹਿਲੇ 'ਚ ਇੱਕ ਵਧਾ ਦਿਓ, ਮਾਈਨਸ ਕੀ ਹੋ ਗਿਆ? ਚਾਲੀ। ਫਿਰ ਮਾਈਨਸ ਆ ਗਿਆ, ਅਠਤਾਲੀ ਆ, ਛੇ ਆ ਗਿਆ, ਉਣੰਜਾ ਕਰ ਦਿਓ, ਕਿਉਂਕਿ ਜੇ ਤਾਂ ਚਾਰ ਤੋਂ ਵੱਧ ਹੈ ਫਿਰ ਤਾਂ ਇੱਕ ਪਲੱਸ ਕਰਨਾ ਹੁੰਦਾ। ਜੇ ਜ਼ੀਰੋ ਇੱਕ ਦੋ ਤਿੰਨ ਚਾਰ ਤੱਕ ਆਉਂਦਾ ਹੈ ਪੁਆਇੰਟ ਤੋਂ ਬਾਅਦ ਵਾਲਾ ਅੱਖਰ, ਤਾਂ ਉਹ ਮੂਹਰਲਾ ਅੱਖਰ ਸੇਮ ਹੀ ਰਹੂਗਾ, ਮੂਹਰਲੀ ਸੰਖਿਆ ਸੇਮ ਰਹੂਗੀ। ਉਣੰਜਾ ਆ ਗਿਆ, ਪਲੱਸ ਪਲੱਸ ਪੰਜਾਹ ਉਵੇਂ ਹੀ ਰੱਖ ਲਾਂਗੇ, ਕਿਉਂਕਿ ਤਿੰਨ ਆ ਪੁੱਤਰ, ਇਹ ਪੰਜ ਤੋਂ ਕੀ ਹੈ? ਛੋਟਾ ਹੈ, ਚਾਰ ਤੋਂ ਛੋਟਾ ਹੈ, ਇੱਥੇ ਆਪਾਂ ਪੰਜਾਹ ਹੀ ਰੱਖ ਲਿਆ। ਦੇਖੋ ਹੁਣ ਮਾਈਨਸ ਵਾਲੇ ਤੇ ਪਲੱਸ ਵਾਲੇ ਜੋੜੋ। ਇਹ ਅਠੱਤਰ ਅਤੇ ਪੰਜਾਹ ਹੈ, ਦੇਖੋ ਸੱਤ ਤੇ ਪੰਜ ਬਾਰਾਂ ਤੇ ਅੱਠ, ਇਹ ਇਹਨਾਂ ਆ ਗਿਆ ਇੱਕ ਸੌ ਅਠਾਈ ਆ ਗਿਆ। ਹੁਣ ਇਹਨਾਂ ਨੂੰ ਜੋੜੋ। ਦੇਖੋ ਨੌ ਤੇ ਨੌ, ਚਾਰ ਤੇ ਚਾਰ ਅੱਠ। ਹੁਣ ਆਪਾਂ ਇਹਨਾਂ ਦੀ ਮਾਈਨਸ ਕਰਨੀ ਆ। ਅਠਾਰਾਂ ਚੋਂ ਨੌ ਕੱਢੇ, ਨੌ ਆ ਗਏ। ਦੇਖੋ ਨੌ ਤੇ ਨੌ ਅਠਾਰਾਂ, ਇੱਥੇ ਏਕ ਆ ਰਹਿ ਗਿਆ, ਠੀਕ ਹੈ। ਗਿਆਰਾਂ, ਗਿਆਰਾਂ ਚੋਂ ਅੱਠ ਕੱਢੇ, ਤਿੰਨ, ਉਨਤਾਲੀ ਆ ਗਿਆ ਪੁੱਤਰ, ਉਨਤਾਲੀ ਆਪਣੀ ਬੀ ਆਪਸ਼ਨ ਪਈ ਆ। ਛੇਵਾਂ ਸਵਾਲ ਆ ਜਾਓ ਜੀ। ਛੇਵਾਂ ਸਵਾਲ ਆਪਣਾ ਦੇਖੋ, ਉਨਾਨਵੇਂ ਪੁਆਇੰਟ ਪੰਜ ਛੇ ਪਲੱਸ ਸਤਵੰਜਾ ਪੁਆਇੰਟ ਦੋ ਨੌ ਮਾਈਨਸ ਅਠੱਤਰ ਪੁਆਇੰਟ ਛੇ ਤਿੰਨ ਮਾਈਨਸ ਇਕਾਹਠ ਪੁਆਇੰਟ ਇੱਕੀ ਦਾ ਨਿਕਟੀਕਰਨ ਦੱਸਣਾ ਹੈ। ਦੇਖੋ ਉਨਾਸੀ ਹੈ, ਕਿਉਂਕਿ ਪੰਜ ਆਏ ਤਾਂ ਨੱਬੇ ਬਣ ਗਿਆ, ਠੀਕ ਹੈ। ਹੱਲ ਕਰੋ, ਨੱਬੇ ਪਲੱਸ ਦੀ ਨਿਸ਼ਾਨੀ ਹੈ, ਪਲੱਸ ਪਾ ਲਓ ਪੁੱਤਰੇ, ਸਤਵੰਜਾ ਹੀ ਰਹਿ ਜਾਊਗਾ ਕਿਉਂਕਿ ਦੂਆ ਹੈ, ਪੁਆਇੰਟ ਤੋਂ ਬਾਅਦ ਦੂਆ ਹੈ। ਫਿਰ ਮਾਈਨਸ ਕਰ ਲਓ। ਦੇਖੋ ਅਠੱਤਰ ਆ, ਇਹ ਛੇ ਆ, ਵੱਧ ਗਿਆ, ਚਾਰ ਤੋਂ ਵੱਧ ਗਿਆ। ਅਠੱਤਰ ਦੇ ਵਿੱਚ ਇੱਕ ਜੋੜਿਆ, ਉਨਾਸੀ ਬਣ ਗਿਆ, ਮਾਈਨਸ ਇਕਾਹਠ ਉਵੇਂ ਹੀ ਰਹਿ ਜਾਊਗਾ ਪੁੱਤਰ, ਕਿਉਂਕਿ ਦੂਆ ਆ ਗਿਆ। ਹੁਣ ਇਹਨਾਂ ਨੂੰ ਕੀ ਕਰਨਾ ਹੈ ਆਪਾਂ? ਇਹਨਾਂ ਦੋਨਾਂ ਨੂੰ ਜੋੜੋ। ਦੇਖੋ ਸੱਤ ਦੇ ਸੱਤ, ਪਲੱਸ ਵਾਲੇ ਅੱਡ ਜੋੜ ਲਓ, ਮਾਈਨਸ ਵਾਲੇ ਅੱਡ ਜੋੜ ਲਓ। ਨੌ ਤੇ ਪੰਜ ਚੌਦਾਂ, ਮਾਈਨਸ ਵਾਲੇ ਹੁਣ ਜੋੜੋ, ਸਾਈਨ ਮਾਈਨਸ ਦਾ ਲੱਗੂਗਾ, ਇਹ ਵੀ ਮਾਈਨਸ ਆ, ਇਹ ਵੀ ਮਾਈਨਸ ਆ, ਜੁੜ ਜਾਣਗੇ, ਸਾਈਨ ਮਾਈਨਸ ਦਾ ਲੱਗ ਜੂ। ਨੌ ਤੇ ਇੱਕ ਦਸ ਆ ਗਿਆ, ਸੱਤ ਤੇ ਛੇ ਤੇਰਾਂ ਤੇ ਇੱਕ ਚੌਦਾਂ ਆ ਗਿਆ। ਇੱਕ ਸੌ ਸੰਤਾਲੀ ਇੱਕ ਸੌ ਚਾਲੀ ਮਾਈਨਸ ਕੀਤੇ, ਸੱਤ ਆ ਗਿਆ ਪੁੱਤਰ, ਸੱਤ ਆਪਣੇ ਕੋਲੇ ਤੀਸਰੀ ਆਪਸ਼ਨ ਪਈ ਆ। ਹਾਂਜੀ, ਅੱਗੇ ਆ ਜਾਓ ਆਪਣਾ।
ਸੱਤਵਾਂ ਸਵਾਲ, ਸੰਖਿਆ। ਦੇਖੋ, ਸੰਖਿਆ ਆਪਣੇ ਕੋਲ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ ਤੇ ਲੱਖ। ਅੱਠ ਲੱਖ ਸੰਤਾਲੀ ਹਜ਼ਾਰ ਅੱਠ ਸੌ ਪੈਂਤੀ ਦਾ ਨਿਕਟਤਮ ਹਜ਼ਾਰ ਵਿੱਚ ਆਪਾਂ ਪੁੱਛਿਆ ਉਹਨਾਂ ਨੇ। ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਹਜ਼ਾਰ ਸੱਤ ਆਏ। ਆਪਾਂ ਦੇਖਣਾ ਕਿਹਨੂੰ ਆ? ਦੇਖਣਾ ਆਪਾਂ ਅੱਠ ਨੂੰ, ਸੈਂਕੜੇ ਨੂੰ ਦੇਖਣਾ ਹੈ। ਅੱਠ ਆਏ ਪੁੱਤਰ, ਅੱਠ ਸੌ ਸੰਤਾਲੀ ਦੇ ਵਿੱਚ ਇੱਕ ਜੋੜਾਂਗੇ, ਅੱਠ ਸੌ ਸੰਤਾਲੀ, ਅੱਠ ਸੌ ਅਠਤਾਲੀ। ਦੇਖੋ, ਅੱਠ ਸੌ ਅਠਤਾਲੀ ਕਿਹਦੇ 'ਚ ਆ? ਅੱਠ ਸੌ ਅਠਤਾਲੀ ਸਿਰਫ ਇਹਦੇ ਵਿੱਚ ਹੀ ਆ ਤੇ ਪਿੱਛੇ ਤਿੰਨ ਸਿਫਰਾਂ ਲੱਗਣਗੀਆਂ, ਇੱਕ, ਦੋ, ਤਿੰਨ। ਦੇਖੋ, ਇੱਕ, ਦੋ, ਤਿੰਨ, ਆਪਣੇ ਕੋਲੇ ਡੀ ਆਪਸ਼ਨ ਆ ਜੂਗੀ। ਹਾਂਜੀ ਪਿਆਰੇ ਬੱਚਿਓ, ਇਹ ਨਿਕਟੀਕਰਨ ਦੇ ਸਵਾਲ ਸੀ ਪੁੱਤਰ। ਇਹ ਬਹੁਤ ਕਿਤਾਬਾਂ ਛਾਂਟ ਛਾਂਟ ਕੇ, ਕਿਉਂਕਿ ਮੈਂ ਖੁਦ ਪਹਿਲਾਂ ਪੜ੍ਹਦੀ ਹਾਂ ਬੇਟੇ, ਉਸ ਤੋਂ ਬਾਅਦ ਤੁਹਾਨੂੰ ਕਰਾਏ ਜਾਂਦੇ ਆ, ਕਿਉਂਕਿ ਇਨਸਾਨ ਸਾਰੀ ਉਮਰ ਹੀ ਸਿੱਖਦਾ। ਮੈਂ ਖੁਦ ਵੀ ਸਿੱਖ ਰਹੀ ਹਾਂ ਅਤੇ ਤੁਹਾਨੂੰ ਵੀ ਸਿਖਾ ਰਹੀ ਹਾਂ, ਤੁਸੀਂ ਫਾਇਦਾ ਲਓ ਬੇਟੇ ਅਤੇ ਸਾਰੇ ਸਵਾਲਾਂ ਦੀ ਨੋਟਸ ਤਿਆਰ ਕਰ ਲਓ। ਪਹਿਲਾ ਯੂਨਿਟ ਆਪਣਾ ਖਤਮ ਹੋ ਗਿਆ। ਨਿਕਟੀਕਰਨ ਦੇ ਅਗਲੇ ਸਵਾਲਾਂ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਪਿਆਰੇ ਪਿਆਰੇ ਬੱਚਿਓ, ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।